ਵਿਹੜਾ ਖਾਲੀ ਹੋ ਗਿਆ ਕਹਿ ਲਓ, ਜਾਂ ਕਹਿ ਲਓ ਕਿ ਛਾਤੀ ਉੱਡ ਗਈ ਸਿਰ ਤੋਂ, ਨੰਗਾ ਹੋ ਗਿਆ ਸਿਰੋਂ। ਇੰਨਾ ਵੱਡਾ ਨੁਕਸਾਨ। ਗੱਲ ਅੰਮ੍ਰਿਤਾ ਪ੍ਰੀਤਮ ਜੀ ਦੀ ਕਰ ਲਓ, ਪ੍ਰੋਫੈਸਰ ਮੋਹਨ ਸਿੰਘ ਹੋਣਾਂ ਦੀ, ਸ਼ਿਵ ਹੋਣਾਂ ਦੀ, ਜਾਂ ਪਾਸ਼ ਵਰਗੇ ਜ਼ਖੀਰੇ ਦੀ, ਜੇ ਸ਼ਾਇਰੀ ਦੀ ਗੱਲ ਕਰੀਏ, ਸੁਖਨ ਦੀ ਗੱਲ ਕਰੀਏ, ਤੇ ਮੈਨੂੰ ਲੱਗਦਾ ਕਿ ਇਸ ਲੀਗ ਦਾ ਇਹ ਆਖਰੀ ਖਿਡਾਰੀ ਸੀ। ਸ਼ਬਦਾਂ ਨੂੰ ਬੜੇ ਔਖੇ ਫੜ ਫੜ ਕੇ ਲਿਆਉਣਾ ਤਾਂ ਸਾਰਿਆਂ ਦੇ ਵੱਸ ਦੀ ਗੱਲ, ਜਿਹੜਾ ਮਰਜ਼ੀ ਸ਼ਾਇਰੀ ਕਰ ਲੈਂਦਾ ਵੀ ਕੱਢ ਕੱਢ ਕੇ ਲਿਆਵੇ। ਇੱਕ ਉਤਰਨੇ ਸ਼ਬਦ ਔਰ ਸ਼ਬਦ ਵੀ ਆਪਣੇ ਤੇ ਅਰਥ ਲੱਦ ਕੇ ਲਿਆਉਣ ਬੜਾ ਔਖਾ ਹੁੰਦਾ।
ਡਾਕਟਰ Surjit Patar ਦੇ ਅੰਤਿਮ ਸੰਸਕਾਰ ਤੇ ਕਾਫੀ ਵੱਡੀਆਂ ਸ਼ਖਸੀਅਤਾਂ ਪਹੁੰਚੇ ਨੇ, ਤਾਂ Gurpreet Ghuggi ਜੀ ਮੌਜੂਦ ਨੇ। ਬਾਈ ਜੀ, ਬਹੁਤ ਵੱਡਾ ਘਾਟਾ ਪਿਆ punjabi ਸਾਹਿਤ ਜਗਤ ਨੂੰ, punjabi ਸੱਭਿਆਚਾਰ ਨੂੰ, ਮਾਂ ਬੋਲੀ punjabi ਦਾ ਵਿਹੜਾ ਖਾਲੀ ਹੋ ਗਿਆ।
ਵਿਹੜਾ ਖਾਲੀ ਹੋ ਗਿਆ ਕਹਿ ਲਓ, ਜਾਂ ਕਹਿ ਲਓ ਕਿ ਛਾਤੀ ਉੱਡ ਗਈ ਸਿਰ ਤੋਂ, ਨੰਗਾ ਹੋ ਗਿਆ ਸਿਰੋਂ। ਇੰਨਾ ਵੱਡਾ ਨੁਕਸਾਨ, ਕਿਉਂਕਿ ਸਾਡੇ ਵੱਡੇ ਭਾਜੀ, ਦੇਬੀ ਭਾਜੀ ਖੜ੍ਹੇ ਨੇ, ਅਸੀਂ ਕੱਲ੍ਹ ਵੀ ਇਹੀ ਗੱਲ ਕਰ ਰਹੇ ਸੀ ਕਿ ਜੇ ਗੱਲ ਅੰਮ੍ਰਿਤਾ ਪ੍ਰੀਤਮ ਜੀ ਦੀ ਕਰ ਲਓ, ਪ੍ਰੋਫੈਸਰ ਮੋਹਨ ਸਿੰਘ ਹੋਣਾਂ ਦੀ, ਸ਼ਿਵ ਹੋਣਾਂ ਦੀ, ਜਾਂ ਪਾਸ਼ ਵਰਗੇ ਜ਼ਖੀਰੇ ਦੀ, ਜੇ ਸ਼ਾਇਰੀ ਦੀ ਗੱਲ ਕਰੀਏ, ਸੁਖਨ ਦੀ ਗੱਲ ਕਰੀਏ, ਤੇ ਮੈਨੂੰ ਲੱਗਦਾ ਕਿ ਇਸ ਲੀਗ ਦਾ ਇਹ ਆਖਰੀ ਖਿਡਾਰੀ ਸੀ। ਅੱਜ ਉਹ ਲੀਗ ਖਤਮ ਹੋਈ ਹੈ, ਪਾਤਰ ਸਾਹਿਬ ਨਹੀਂ ਖਤਮ ਹੋਏ, ਉਹ ਸਿਲਸਿਲਾ ਹੀ ਖਤਮ ਹੋ ਗਿਆ। ਉਹ ਇੱਕ ਹਕੀਕਤ, ਇੱਕ ਯਥਾਰਥ ਆਪਣੇ ਨਾਲ ਲੈ ਗਏ, ਕਿਉਂਕਿ ਸ਼ਬਦਾਂ ਨੂੰ ਬੜੇ ਔਖੇ ਫੜ ਫੜ ਕੇ ਲਿਆਉਣਾ ਤਾਂ ਸਾਰਿਆਂ ਦੇ ਵੱਸ ਦੀ ਗੱਲ, ਜਿਹੜਾ ਮਰਜ਼ੀ ਸ਼ਾਇਰੀ ਕਰ ਲੈਂਦਾ ਵੀ ਕੱਢ ਕੱਢ ਕੇ ਲਿਆਵੇ। ਇੱਕ ਉਤਰਨੇ ਸ਼ਬਦ ਔਰ ਸ਼ਬਦ ਵੀ ਆਪਣੇ ਤੇ ਅਰਥ ਲੱਦ ਕੇ ਲਿਆਉਣ ਬੜਾ ਔਖਾ ਹੁੰਦਾ। ਤੇ ਪਾਤਰ ਸਾਹਿਬ ਨੂੰ ਜਿੰਨੀ ਵਾਰੀ ਪੜ੍ਹ ਲਓ, ਓਨੀ ਵਾਰੀ ਲੱਗਦਾ ਕਿ ਲਾਸਟ ਟਾਈਮ ਮੈਨੂੰ ਇੰਨੀ ਨਹੀਂ ਸੀ ਸਮਝ ਆਈ ਜਿੰਨੀ ਇਸ ਵਾਰ ਸਮਝ ਆਈ ਹੈ ਗੱਲ ਦੀ। ਔਰ ਮੈਨੂੰ ਲੱਗਦਾ ਸਾਰੀ ਜ਼ਿੰਦਗੀ ਉਹਨਾਂ ਦੀ ਗਹਿਰਾਈ ਨੂੰ ਨਾਪਦੇ ਰਹਾਂਗੇ, ਨਹੀਂ ਨਾਪੀ ਜਾਣੀ। ਸੋ ਇਹਨੂੰ ਘਾਟਾ ਕਹਿ ਲਓ ਜਾਂ ਕਹਿ ਲਓ ਇੱਕ ਚੀਜ਼ ਹੀ ਖਤਮ ਹੀ ਹੋ ਗਈ ਹੈ। ਤੇ ਘਾਟੇ ਤਾਂ ਫਿਰ ਕਦੇ ਨਾ ਕਦੇ ਪੂਰੇ ਹੁੰਦੇ ਨੇ, ਜਿਹੜੀ ਚੀਜ਼ ਮੁੱਕ ਗਈ ਉਹ ਚੀਜ਼ ਕਦੇ ਦੁਬਾਰਾ ਨਹੀਂ ਆਉਣੀ। ਸੋ ਇਹ ਇੱਕ ਹੁਨਰ, ਇੱਕ ਕਲਾ ਲੁਪਤ ਹੋ ਗਈ ਸਾਡੇ ਕੋਲ।
ਅਖੀਰਲੀ ਗੱਲਬਾਤ ਕੀ ਸੀ ਜਾਂ ਅਖੀਰਲੀ ਮੁਲਾਕਾਤ ਕਦੋਂ ਹੋਈ ਸੀ, ਅਖੀਰਲੀ ਗੱਲਬਾਤ ਕਦੋਂ ਹੋਈ ਸੀ?
ਮੇਰੀ ਟੈਲੀਫੋਨਿਕ ਗੱਲ ਤਾਂ ਮਹੀਨਾ ਕੁ ਪਹਿਲਾਂ ਹੋਈ ਸੀ ਜੀ। ਅਸੀਂ ਇਕੱਠੇ ਨਾ, ਦੇਬੀ ਭਾਜੀ ਦੀ ਕਿਰਪਾ ਦੇ ਨਾਲ ਇੱਕ ਸਾਡਾ ਕਈ ਵਾਰੀ ਬਣ ਜਾਂਦਾ ਹੁੰਦਾ ਸੀ ਪਰਿਵਾਰਕ ਸਾਂਝ, ਇਕੱਠੇ ਪੰਜ ਚਾਰ ਪਰਿਵਾਰ ਰਲ ਕੇ ਬਹਿ ਜਾਂਦੇ ਹੁੰਦੇ ਸੀ ਤੇ ਪਾਤਰ ਸਾਹਿਬ ਨਾਲ ਇਸ ਤਰ੍ਹਾਂ ਦੀਆਂ ਤਿੰਨ ਚਾਰ ਮਿਲਣੀਆਂ ਪਿੱਛੇ ਹੋਈਆਂ ਕੁਝ ਸਮਿਆਂ 'ਚ। ਤੇ ਅਸੀਂ ਇਹੀ ਪਲਾਨ ਕਰ ਰਹੇ ਸੀ ਔਰ ਕੁਦਰਤੀ ਪਾਤਰ ਸਾਹਿਬ ਨਾਲ ਕਿਸੇ ਸਿਲਸਿਲੇ 'ਚ ਗੱਲ ਹੋਈ, ਉਹਨਾਂ ਜਲੰਧਰ ਜਾਣਾ ਸੀ ਕਿਸੇ ਇਵੈਂਟ ਤੇ। ਜੀ। ਉਹਦੇ ਸਿਲਸਿਲੇ, ਉਹਦੇ 'ਚ ਮੈਂ ਉਹਨਾਂ ਨੂੰ ਬੇਨਤੀ ਕੀਤੀ, ਬਾਬਾ ਜੀ ਹੁਣ ਉਹ ਵੀ ਵਕਤ ਕੱਢੋ, ਅਸੀਂ ਤਾਂ ਹੁਣ ਵੇਟ ਕਰਦੇ ਪਏ ਵੀ ਕਿੱਦਣ ਤੁਸੀਂ ਸਾਨੂੰ ਸਮਾਂ ਦਿੰਦੇ ਹੋ। ਤੇ ਉਹ ਕਹਿੰਦੇ ਮੈਨੂੰ ਆਪ ਬੜਾ ਚਾਅ ਹੈ, ਹੁਣ ਦੇਬੀ ਵੀ ਇੱਥੇ ਆ, ਤੁਸੀਂ ਸਾਰੇ ਇੱਥੇ ਤੇ ਇਕੱਠੇ ਹੁੰਦੇ ਆ। ਉਹ ਟੈਲੀਫੋਨਿਕ ਗੱਲ ਸੀ ਤੇ ਜਿਹੜੀ ਮੁਲਾਕਾਤ 20 ਜਨਵਰੀ ਨੂੰ ਚਨਾਰਥਲ ਇੱਕ ਲਾਇਬ੍ਰੇਰੀ ਦਾ ਉਦਘਾਟਨ ਸੀ, ਤੇ ਉੱਥੇ ਸਾਡੀ ਜਿਹੜੀ ਆਖਰੀ ਮੁਲਾਕਾਤ ਹੋਈ ਸੀ ਉਹਨਾਂ ਨਾਲ ਜੀ।
ਕਿਹੋ ਜਿਹੀਆਂ ਗੱਲਾਂ ਕਰਦੇ ਹੁੰਦੇ ਸੀਗੇ, ਕੀ ਕੁਝ ਸਿੱਖਣ ਨੂੰ ਮਿਲਦਾ ਹੁੰਦਾ ਸੀ ਉਹਨਾਂ ਤੋਂ ਜਦੋਂ ਉਹ ਬੋਲਦੇ ਹੁੰਦੇ ਸੀ ਜਾਂ ਗਜ਼ਲ ਪੜ੍ਹਦੇ ਹੁੰਦੇ ਸੀ ਜਾਂ ਕੁਝ ਸ਼ਬਦਾਂ ਦੀ ਜਿਹੜੀ?
ਨਹੀਂ, ਉਹਨਾਂ ਕੋਲੋਂ ਤਾਂ ਸਿੱਖਣ ਵਾਲਾ ਬਹੁਤ ਕੁਝ ਸੀ, ਸਾਡੀ ਕਪੈਸਿਟੀ ਘੱਟ ਸੀ, ਅਸੀਂ ਓਨਾ ਸਿੱਖ ਹੀ ਨਹੀਂ ਸਕੇ ਉਹਨਾਂ ਕੋਲੋਂ ਜਿੰਨਾ ਕੁਝ ਉਹਨਾਂ ਕੋਲ ਸਿਖਾਉਣ ਵਾਲਾ ਸੀ। ਤੇ ਸਾਡੇ ਉਹ ਅੱਗੋਂ ਜਿੰਨਾ ਵਧੀਆ ਮਰਜ਼ੀ ਸਿਗਨਲ ਹੋਵੇ, ਅੱਗੋਂ ਵੀ ਤੇ ਇੱਧਰ ਵੀ ਤੇ ਕੋਈ ਚਾਹੀਦੀ ਨਾ ਤਾਕਤ। ਸਾਡੇ 'ਚ ਹੀ ਤਾਕਤ ਓਨੀ ਨਹੀਂ ਸੀ ਕਿ ਉਹਨਾਂ ਕੋਲੋਂ ਜ਼ਿਆਦਾ ਸਿੱਖ
ਸਾਡੇ ਭਾਂਡੇ ਛੋਟੇ ਸੀ, ਵਸਤੂ ਬਹੁਤ ਵੱਡੀ ਸੀ।
ਜੀ ਭਾਜੀ, ਤੁਸੀਂ ਤਾਂ ਭਾਜੀ ਤਾਂ ਉਹਨਾਂ ਦੇ ਵੱਡੇ ਬੱਚਿਆਂ ਵਾਂਗੂ, ਵੱਡੇ ਬੇਟੇ ਵਾਂਗੂ ਉਹਨਾਂ ਦੇ ਨਾਲ ਜ਼ਿੰਦਗੀ 'ਚ ਰਹੇ ਨੇ ਤੇ ਜੋ ਇਹਨਾਂ ਨੇ ਜਿੰਨੀ ਸੰਗਤ ਉਹਨਾਂ ਦੀ ਮਾਣੀ ਹੈ, ਤੇ ਮੇਰੇ ਖਿਆਲ ਨਾਲ ਦੇਬੀ ਭਾਜੀ ਤੁਹਾਨੂੰ ਜ਼ਿਆਦਾ ਵਧੀਆ ਵਿਸਥਾਰ ਨਾਲ ਦੱਸ ਸਕਦੇ ਨੇ।
ਸਾਰੇ ਮੰਨ ਲਓ ਉਹਨਾਂ ਦਾ ਹਰੇਕ ਨਾਲ ਹੀ ਮੁਹੱਬਤ ਸੀ, ਹਰੇਕ ਨਾਲ ਪਿਆਰ। ਤੁਸੀਂ ਜਿੰਨੇ ਕਿਸੇ ਨੂੰ ਪੁੱਛ ਕੇ ਦੇਖ ਲਓ, ਜਿਹੜਾ ਇੱਕ ਦੋ ਵਾਰ ਵੀ ਮਿਲਿਆ ਹੋਊਗਾ, ਉਹ ਕਹੇਗਾ ਵੀ ਪਾਤਰ ਸਾਹਿਬ ਮੈਨੂੰ ਬਹੁਤ ਪਿਆਰ ਕਰਦੇ ਸੀ। ਲੱਖ ਬੰਦੇ ਨੂੰ ਸਰਵੇ ਕਰੋ, ਉਹੀ ਕਹੇਗਾ ਪਾਤਰ ਸਾਹਿਬ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ, ਕਿ ਉਹਨੇ ਘੱਟ ਪਿਆਰ ਕਿਸੇ ਨੂੰ ਵੀ ਨਹੀਂ ਕੀਤਾ। ਜਿਹੜਾ ਮਹਾਂਪੁਰਸ਼ ਹੁੰਦੇ ਆ, ਸਾਧੂ ਮਹਾਤਮਾ ਹੁੰਦੇ ਨਾ, ਉਹ ਕਿਸੇ 'ਚ ਫਰਕ ਨਹੀਂ ਕਰਦੇ, ਇੱਕ ਨਜ਼ਰ ਨਾਲ ਸਾਰੀ ਸੰਗਤ ਨੂੰ ਦੇਖਦੇ ਆ। ਇਹ ਸਾਹਿਤ ਦੇ ਪੈਗੰਬਰ ਸੀਗੇ, ਅਦਬ ਦੇ ਪੈਗੰਬਰ ਸੀ। ਇੱਕੋ ਹੀ ਨਜ਼ਰ, ਇੱਕੋ ਹੀ ਪਿਆਰ। ਮੈਂ ਆਪਣਾ ਪਿਆਰ ਚੱਕੀ ਫਿਰਦਾ, ਇਹ ਸਾਰੇ ਆਪਣਾ ਤੇ ਪਾਤਰ ਸਾਹਿਬ ਮੈਨੂੰ ਬਹੁਤ ਪਿਆਰ ਕਰਦੇ ਸੀ, ਕਿ ਉਹ ਸਾਰਿਆਂ ਨੂੰ ਕਰਦੇ ਸੀ।
ਤਾਂ ਇਹ ਸਨ Gurpreet Ghuggi ਜੀ, ਦੇਬੀ ਮਖਸੂਸਪੁਰੀ ਜੀ, ਇਹਨਾਂ ਦੇ ਨਾਲ ਗੱਲਬਾਤ ਕੀਤੀ। ਤਾਂ ਉਹ ਇਹਨਾਂ ਦਾ ਇਹੀ ਕਹਿਣਾ ਕਿ ਸਾਡੇ ਕੋਲ ਕੁਝ ਕਹਿਣ ਨੂੰ ਹੈ ਹੀ ਨਹੀਂ, ਇਹਨਾਂ ਤੋਂ ਇੰਨਾ ਭੰਡਾਰ ਸੀ, ਸਾਡਾ ਭਾਂਡਾ ਛੋਟਾ ਸੀ। ਅਸੀਂ ਮਤਲਬ ਲਫ਼ਜ਼ ਖਤਮ ਹੋ ਜਾਂਦੇ ਨੇ ਇੱਥੇ ਕਿ ਕੀ ਬੋਲੇ ਬੰਦਾ ਜਾਂ ਕੀ ਗੱਲਬਾਤ ਕਰੇ। ਤਾਂ ਹੋਰ ਲੋਕਾਂ ਨਾਲ ਵੀ ਇੱਥੇ ਗੱਲਬਾਤ ਕਰਾਂਗੇ ਜਿਹੜੇ ਇੱਥੇ ਪਹੁੰਚੇ ਨੇ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।